ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਤੁਸੀਂ ਵੀ ਆਪਣੇ ਤੋਂ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਸ਼ੇਅਰ ਕਰ ਸਕਦੇ ਹੋਗੇ, ਜਾਂ ਆਪਣਾ Instagram ਦੇ ਉੱਪਰ ਪੇਜ ਬਣਿਆ ਹੋਇਆ Goodlookreepsboutique ਦੇ ਨਾਮ ਤੇ, ਉਹ ਤੇ ਜਾ ਕੇ ਆਪਣੀਆਂ ਸਾਰੀਆਂ ਪੋਸਟਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਕੋਈ ਵੀ ਸਾਡਾ ਡਿਜ਼ਾਈਨ ਪਸੰਦ ਆਉਂਦਾ, ਕਾਟਨ ਦਾ ਸੂਟ ਕੋਈ ਪਸੰਦ ਆਉਂਦਾ, ਕਿਉਂਕਿ ਆਪਾਂ ਪ੍ਰਿੰਟ ਸੂਟ ਜੋ ਵੀ ਬਣਵਾਉਂਦੇ ਆਂਗੇ ਸਾਰੇ ਉੱਤੇ ਪੋਸਟਾਂ ਹੁੰਦੀਆਂ ਨੇਗੀਆਂ, ਤਾਂ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਵੀਡੀਓ ਦੇ ਵਿੱਚੋਂ ਵੀ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਜੇ ਸੇਮ ਪ੍ਰਿੰਟ ਨਾਲ ਦਾ ਅਵੇਲੇਬਲ ਹੋਊਗਾ ਤਾਂ ਤੁਹਾਨੂੰ ਅਸੀਂ ਯੈਸ ਕਰਾਂਗੇ, ਜੇ ਨਹੀਂ ਹੋਊਗਾ ਤਾਂ ਨੋ ਕਰਾਂਗੇ। ਹਾਂਜੀ, ਅੱਜ ਵਾਲੇ ਸੂਟ ਨੇ ਜਿਹੜੇ ਬਹੁਤ ਖਾਸ ਨੇਗੇ, ਬਹੁਤ ਸੋਹਣੇ ਡਿਜ਼ਾਈਨ, ਰੰਗ, ਪ੍ਰਿੰਟ, ਵਰਕ ਵਾਲੇ ਸੂਟ ਵੀ ਨੇਗੇ ਤੇ ਬਹੁਤ ਸੋਹਣੇ ਰੈਡੀ ਹੋਏ ਨੇਗੇ। ਜਿਹੜਾ ਇਹ ਸੂਟ ਹੈਗਾ, ਇਹ ਪਸ਼ਮੀਨੇ ਤੇ ਹੈਗਾ ਸੂਟ ਜੀ। ਇਹ ਸਰਦੀ ਦੇ ਵਿੱਚ ਤੁਸੀਂ ਪਾ ਸਕਦੇ ਹੋਗੇ ਇਹਨੂੰ, ਸਰਦੀਆਂ ਵਾਲਾ ਕੱਪੜਾ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਆਪਾਂ ਇਹਨੂੰ ਇਦਾਂ ਨੈਕ ਤੇ ਡਿਜ਼ਾਈਨਿੰਗ ਦਿੱਤੀ ਹੈਗੀ ਤੇ ਆਪਾਂ ਬਾਜੂ ਤੇ ਵੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਤੁਸੀਂ ਕੋਈ ਵੀ ਹੋਰ ਤਰ੍ਹਾਂ ਦਾ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋਗੇ ਪ੍ਰਿੰਟ ਦੇ ਉੱਪਰ। ਤੇ ਇਹਦੇ ਨੀਚੇ ਆਪਾਂ ਲਾਈਨਿੰਗ ਲਾਈ ਹੈਗੀ, ਨਾਲ ਹੈਗੀ ਹੈਗੀ ਪ੍ਰਿੰਟਡ ਬਾਟਮ ਤੇ ਇਹਦੇ ਨਾਲ ਹੈਗਾ ਸੀਗਾ ਸ਼ਾਲ। ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ ਮਜੈਂਟਾ ਕਲਰ ਤੇ ਲੈਸ ਦੀ, ਠੀਕ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਦੁਪੱਟੇ ਦੇ ਵਿੱਚ ਵੀ ਸੂਟ ਅਵੇਲੇਬਲ ਹੈਗਾ, ਸੇਮ ਪ੍ਰਿੰਟ ਦੇ ਵਿੱਚ ਹੈਗਾ ਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਿਓ। ਸਟਿਚਿੰਗ ਅਵੇਲੇਬਲ ਹੈਗੀ ਆ, ਜੇ ਤੁਸੀਂ ਕਰਵਾਉਣਾ ਚਾਹੁੰਦੇ ਤਾਂ ਕਰਵਾ ਸਕਦੇ ਹੋ, ਨਹੀਂ ਤੁਸੀਂ ਇਦਾਂ ਵੀ ਮੰਗਵਾ ਸਕਦੇ ਹੋਗੇ। ਤੇ ਇਹ ਵੀ ਸਰਦੀਆਂ ਵਾਲਾ ਸੂਟ ਹੈਗਾ ਤੇ ਆਪਾਂ ਲਾਈਨਿੰਗ ਸਾਰਿਆਂ ਦੇ ਨੀਚੇ ਲਗਾਈ ਹੈਗੀ, ਉਹ ਤੁਹਾਡੀ ਚੋਇਸ ਹੈ, ਤੁਸੀਂ ਨਹੀਂ ਲਗਵਾਉਣੀ ਨਾ ਲਗਵਾਓ, ਤੇ ਆਪਾਂ ਪਰ ਲਗਵਾਈ ਹੈਗੀ। ਇਦਾਂ ਆਪਾਂ ਇਹਨੂੰ ਹਲਕਾ ਜਿਹਾ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ ਤੇ ਸਿੰਪਲ ਸੂਟ ਰੈਡੀ ਕੀਤਾ ਹੈਗਾ। ਇਹਦੇ ਨਾਲ ਵੀ ਆਲ ਓਵਰ ਸੂਟ ਸੀਗਾ। ਇਹਦੇ ਨਾਲ ਹੈਗਾ ਗਾ ਮਸਲੀਨ ਦਾ ਦੁਪੱਟਾ ਖੁੱਲਾ ਡੁੱਲਾ। ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਆਪਾਂ ਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਆਪਣੇ ਕੋਲੇ ਸਿਰਫ ਦੋ ਤਿੰਨ ਕੁ ਪੀਸ ਅਵੇਲੇਬਲ ਨੇਗੇ, ਜਿਹਦੀ ਵੀ ਫਸਟ ਫਾਸਟ ਬੁਕਿੰਗ ਹੋਊਗੀ ਉਹ ਸੂਟ ਲੈ ਸਕਦੇ ਨੇਗੇ।
ਨੈਕਸਟ ਸੂਟ ਹੈਗੇ ਨੇਗੇ, ਬਹੁਤ ਜ਼ਿਆਦਾ ਸੇਲ ਹੋਏ ਨੇਗੇ ਇਹ ਵਾਲੇ ਸੂਟ, ਕਾਟਨ ਦੇ ਉੱਪਰ ਨੇਗੇ। ਇਹਨੂੰ ਤੁਸੀਂ ਹੁਣ ਗਰਮੀਆਂ ਦੇ ਵਿੱਚ ਪਹਿਨ ਸਕਦੇ ਹੋਗੇ ਕੱਪੜੇ ਨੂੰ। ਤੇ ਆਪਾਂ ਇੱਦਾਂ ਡਿਜ਼ਾਈਨ ਦਿੱਤਾ ਹੈਗਾ। ਇਹਦੇ ਨੀਚੇ ਵੀ ਆਪਾਂ ਲਾਈਨਿੰਗ ਲਗਵਾਈ ਹੈ। ਜੇ ਤੁਸੀਂ ਨਹੀਂ ਲਗਵਾਉਣਾ ਚਾਹੁੰਦੇ ਲਾਈਨਿੰਗ, ਤਾਂ ਇਕੱਲੀ ਸ਼ਰਟ ਤੇ ਲਗਵਾ ਲਗਵਾ ਲਿਓ ਅੰਡਰ ਸ਼ਰਟ ਵਾਂਗੂ, ਤੇ ਬਾਟਮ ਤੇ ਚਾਹੇ ਨਾ ਲਗਵਾਇਓ, ਪਰ ਆਪਾਂ ਬਾਟਮ ਤੇ ਵੀ ਲਾਈਨਿੰਗ ਲਾਈ ਹੈਗੀ। ਇੱਦਾਂ ਇਹਦੀ ਮੈਚਿੰਗ ਹੈਗੀ ਹੈਗੀ ਸਲਵਾਰ। ਨਾਲ ਆਪਾਂ ਰੱਖਿਆ ਜੀ ਕੋਟੇ ਦਾ ਦੁਪੱਟਾ। ਸਮੋਸਾ ਲੈਸ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ। ਜਿੱਦਾਂ ਸੂਟ ਦੇ ਵਿੱਚ ਸੀਗਾ ਗੋਲਡਨ ਟੱਚ, ਉੱਦਾਂ ਆਪਾਂ ਸੇਮ ਲੈਸ ਲਾਈ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਨੈਕਸਟ ਸੂਟ ਹੈਗਾ ਇਹਦੇ ਵਿੱਚ ਹੀ ਹੈ ਇਹ ਵੀ ਜੀ, ਇਹਦੇ ਨਾਲ ਦਾ ਕਾਟਨ ਬੇਸ ਤੇ ਹੈਗਾ। ਦੇਖੋ, ਇਹ ਤੇ ਆਪਾਂ ਨੈਕ ਤੇ ਡਿਜ਼ਾਈਨ ਦਿੱਤਾ ਤੇ ਬਟਨ ਲਗਾਏ ਨੇਗੇ। ਕੰਮ ਦੀ ਆਪਣੇ ਦੀ ਸਾਰੀ ਫਿਨਿਸ਼ਿੰਗ ਹੈਗੀ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਵਰਕ ਦੀ ਵੀ ਬਹੁਤ ਜ਼ਿਆਦਾ ਫਿਨਿਸ਼ਿੰਗ ਹੁੰਦੀ ਹੈਗੀ ਤੇ ਸਿਲਾਈ ਦੀ ਵੀ। ਇਹਦੇ ਨਾਲ ਆਪਾਂ ਬਣਾਇਆ ਹੈਗਾ, ਰੈਡੀ ਕੀਤਾ ਪਲਾਜ਼ੋ। ਤੁਸੀਂ ਬਾਟਮ ਵੀ ਬਣਾ ਸਕਦੇ ਹੋਗੇ, ਤੇ ਆਪਾਂ ਪਲਾਜ਼ੋ ਬਣਾਇਆ ਹੈਗਾ। ਇਹਦੇ ਨਾਲ ਵੀ ਆਪਾਂ ਰੱਖਿਆ ਕੋਟੇ ਦਾ ਦੁਪੱਟਾ ਤੇ ਨਾਲ ਆਪਾਂ ਸਮੋਸਾ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ, ਕਿਉਂਕਿ ਇਹਦੇ ਵਿੱਚ ਵੀ ਗੋਲਡਨ ਟੱਚ ਸੀਗਾ ਸੂਟ ਦੇ ਵਿੱਚ, ਪ੍ਰਿੰਟਿੰਗ ਦੇ ਵਿੱਚ, ਤਾਂ ਕਰਕੇ ਗੋਲਡਨ ਹੀ ਸੋਹਣੀ ਲੱਗਣੀ ਸੀਗੀ। ਬਾਕੀ ਨੈਕ ਤੇ ਵੀ ਡਿਜ਼ਾਈਨ ਡਿਜ਼ਾਈਨਿੰਗ ਹੈ ਜਿਹੜੀ ਸਮੋਸਾ ਲੈਸ ਦੀ ਹੀ ਹੈ। ਨੈਕਸਟ ਸੂਟ ਹੈਗਾ ਜੀ, ਇਹਦੇ ਨਾਲ ਦੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇਗੇ। ਰਾਮਟੈਕਸ ਦਾ ਸੂਟ ਹੈ, ਪਿਓਰ ਕਾਟਨ ਦਾ। ਇਹ ਤੇ ਆਪਾਂ ਨਈ ਲਾਈਨਿੰਗ ਲਗਵਾਈ। ਦੇਖੋ, ਇਹਦੇ ਵਿੱਚ ਇਦਾਂ ਹੀ ਡਿਜ਼ਾਈਨ ਸੀਗਾ ਲੈਸਿਸ ਦਾ। ਇਹਦੀ ਬਾਟਮ ਤੇ ਹੋਇਆ ਹੋਇਆ ਹੈਗਾ ਪੈਚ ਵਰਕ ਸੂਟ ਨਾਲ ਦਾ। ਨਾਲ ਹੈਗਾ ਜੀ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਵੀ ਪੈਚ ਵਰਕ ਹੋਇਆ ਹੋਇਆ ਦੇਖੋ।
ਦੁਪੱਟੇ ਨੇ ਜਿਹੜੇ ਖੁੱਲੇ ਡੁੱਲੇ ਨੇਗੇ ਸਾਰੇ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇ, ਲੈਸ ਦੀ ਫਿਨਿਸ਼ਿੰਗ ਹੋਈ ਹੋਈ ਹੈ ਦੁਪੱਟੇ ਤੇ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਜੇ ਕੋਈ ਤੁਹਾਡਾ ਆਪਣਾ ਸੂਟ ਹੈ, ਚੋਇਸ ਹੈ ਕਿ ਤੁਹਾਡਾ ਤੁਸੀਂ ਵਰਕ ਕਰਵਾਉਣਾ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਕੋਈ ਵੀ ਤੁਹਾਡੇ ਕੋਲੇ ਡਿਜ਼ਾਈਨ ਹੈਗਾ ਤਾਂ ਆਪਾਂ ਤੋਂ ਭੇਜ ਕੇ ਸੇਮ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਜੇ ਕੋਈ ਵੀ ਇਹਨਾਂ ਚੋਂ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਦਿਓ। ਜੇ ਸੇਮ ਪ੍ਰਿੰਟ ਅਵੇਲੇਬਲ ਹੋਊਗਾ ਤਾਂ ਆਪਾਂ ਤੁਹਾਨੂੰ ਦੇ ਦਾਂਗੇ, ਜੇ ਨਹੀਂ ਹੋਊਗਾ ਤਾਂ ਡਿਫਰੈਂਟ ਕਲਰ ਦੇ ਵਿੱਚ ਬਹੁਤ ਸਾਰੇ ਸੂਟ ਪਏ ਨੇਗੇ, ਪ੍ਰਿੰਟਿੰਗ ਵੀ ਅਲੱਗ ਹੈਗੀ, ਤਾਂ ਤੁਸੀਂ ਉਹਦੇ ਵਿੱਚੋਂ ਲੈ ਸਕਦੇ ਹੋਗੇ। ਉਮੀਦ ਕਰਦੇ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।